ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਦੀਆਂ ਤਿੰਨ ਵਹਿੜਾਂ ਸੇਲ ਹੈ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਇਹ ਦੋਵਾਂ ਏਰੀਆ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਹ ਜੱਗੇ ਘੋਲੀਏ ਬਾਈ ਦੇ ਜਾਇਜ਼ ਹੁੰਦੇ ਆ। ਬਾਕੀ ਡੇਲੀ ਤੁਸੀਂ ਬਾਈ ਦੀਆਂ ਵੀਡੀਓ ਵੇਖਦੇ ਹੀ ਆ, ਨਰਮ ਜਿਹਾ ਬੰਦਾ। ਤਿੰਨ ਪਸ਼ੂ ਆ, ਇੱਕ ਇਹਨਾਂ ਦਾ ਨਰਮ ਬੰਦਾ ਹੋਰ ਆ ਗਿਆ। ਹੋਰ ਬੰਤ ਸਿੰਘ ਜੀ, ਕਿਵੇਂ ਸਿੱਧਾ?
ਵਧੀਆ ਜੀ। ਹਾਂ, ਆਈ ਨਹੀਂ।
ਆਈ ਨਹੀਂ ਅਜੇ। ਇਧਰ ਬਾਪੂ ਬੰਤ ਲਾਈਟ ਮਗਰ ਭੱਜਿਆ ਫਿਰਦਾ, ਕਹਿੰਦਾ ਝੋਨੇ ਨੂੰ ਪਾਣੀ ਲਾਉਣਾ। ਮੇਰੇ ਬੈਠੇ ਬੈਠੇ ਤੇ ਪੰਜ ਗੇੜੇ ਲਾਇਆ ਇਹ, ਕਿਉਂਕਿ ਪਹਿਲਾਂ ਅਸੀਂ ਚਾਹ ਪੀਣ ਲੱਗ ਗਏ ਸੀਗੇ। ਮੈਨੂੰ ਆਏ ਨੂੰ 10-15 ਮਿੰਟ ਹੋ ਗਏ ਆ। ਤਿੰਨ ਪਸ਼ੂ ਸੇਲ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਇਹ ਗੱਭਣ ਵੱਛੀ ਵੱਡੀ ਜਰਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੁਹਾਡੀ ਲਾਈਟ ਆਉਂਦੀ ਨਹੀਂ?
ਲਾਈਟ ਆਉਂਦੀ ਆ, ਉਹ ਕਿਤੇ ਪਤਾ ਨਹੀਂ ਲੱਗਦਾ ਕਦੋਂ ਆਉਂਦੀ ਆ।
ਅੱਛਾ, ਗੇੜੇ ਦੇਣੇ ਪੈਂਦੇ ਆ।
ਹਾਂ, ਕਿ ਦੇਣੇ ਪੈਂਦੇ ਆ।
ਠੀਕ ਹੈ।
ਐਟੋਮੈਟਿਕ ਲਾਉਂਦਾ ਨਹੀਂ, ਕਹਿੰਦਾ ਹੋਰ ਨਾ ਮੋਟਰ ਵੱਜੇ।
ਅੱਛਾ, ਆਟੋਮੈਟਿਕ ਲਾਉਂਦਾ ਨਹੀਂਗਾ।
ਡਰਦਾ ਡਰਦਾ ਵੀ ਬਾਹਲਾ ਵਾਲਾ ਫਿਰ ਇਹ।
ਠੀਕ ਆ। ਇੱਕ ਨੰਬਰ ਤੋਂ ਸ਼ੁਰੂ ਕਰ ਲੈ ਜਗਜੀਤ।
ਹਾਂ, ਇੱਕ ਨੰਬਰ ਬਾਈ ਪਹਿਲੇ ਸੂਏ ਸੂਈ ਆ ਵੱਛੀ, ਤੇ ਸੂਈ ਨੂੰ ਅੱਜ ਬਾਈ ਹੋ ਗਏ 11-12 ਦਿਨ।
ਠੀਕ ਹੈ, ਠੀਕ ਹੈ।
ਗਰੀਬ ਘਰੋਂ ਵਹਿੜ ਲਈ ਆਪਾਂ, ਮਗਰ ਦੇ ਵੱਛੀ ਆ।
ਹਾਂ,
ਦੁੱਧ ਜਿਹੜਾ ਚੋ ਲੈਣਾ ਆਪਾਂ ਬਾਈ ਯਾਰ 7.5 ਕਿਲੋ ਦੋ ਟਾਈਮਾਂ ਦਾ, ਨਾ 7 ਆ ਨਾ 8 ਆ, 7.5 ਆ ਵਿਚਾਲੜਾ ਜਾਂ ਮੇਲ।
7.5। ਠੀਕ ਹੈ,
ਦੁੱਧ ਪਿਆ ਜੂਗੀ ਵੱਛੀ 10-11 ਕਿਲੋ।
ਠੀਕ ਹੈ, ਸਹੀ ਹੈ।
ਕੱਦ ਦਰਮਿਆਨਾ, ਦੇ ਦਾਂਗੇ 25,000 ਦੀ ਇਹ, 25,000 ਦੇ ਦਾਂਗੇ ਬਾਈ।
25 ਦੀ ਇੱਥੇ ਰੱਖ। ਦੋਸਤੋ, 25,000 ਦੀ ਦੇ ਦੇਣੀ ਹੈ। ਨਾ ਬਾਈ ਕਹਿੰਦਾ 7 ਕਿਲੋ ਦੁੱਧ ਹੈ, ਨਾ 8 ਕਿਲੋ ਦੁੱਧ ਹੈ, ਦੁੱਧ ਹੈਗਾ 7.5 ਕਿਲੋ। ਗਰੀਬ ਘਰੋਂ ਬਾਈ ਕਹਿੰਦਾ ਲਈ ਆ, ਮਗਰੇ ਦੇ ਵੱਛੀ ਆ, 10 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। 25,000 ਦੀ ਬਾਈ ਕਹਿੰਦਾ, 25,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂ, 25,000 ਦੇ ਦੇਣੀ ਆਪਾਂ।
ਜਰਸੀ ਨਸਲ ਦੀ ਵੱਛੀ ਆ ਦੋਸਤੋ, ਕੋਈ ਬਾਹਲੀ ਵੱਡੀ ਨਹੀਂ। ਜੇ ਕਿਸੇ ਨੇ ਵੱਡੀ ਜਰਸੀ ਲੈਣੀ ਆ ਤੇ ਉਹ ਸਾਹਮਣੇ ਖੜੀ ਆ, ਉਹ ਲੈ ਲਿਓ। ਤਾਜੀ ਸੂਈ ਸਵਾਈ ਆ। ਬਾਕੀ ਬਾਈ ਦੇ ਹਿਸਾਬ ਨਾਲ ਇਹਦੇ ਕੱਦ ਦਾ ਅੰਦਾਜ਼ਾ ਤੁਸੀਂ ਲਾ ਲਿਓ। 7.5 ਕਿਲੋ ਦੁੱਧ ਹੈ। ਜੇ ਕਿਸੇ ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਤੇ ਬਿਲਕੁਲ ਜਾਇਜ਼ ਜਿਹਾ ਮੁੱਲ ਹੈ, 25,000 ਦੀ ਦੇ ਦੇਣੀ ਹੈ। ਵੀਡੀਓ ਬਣਾਉਣ ਦਾ ਸਮਾਂ 11:30 ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਜੇ ਕਿਤੇ ਹੱਥ ਨੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਥਣ ਮੁੱਠੀ ਵਾਲੇ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਮੱਝਾਂ ਵਰਗਾ ਦੁੱਧ ਹੋਊ, 7.5 ਕਿਲੋ ਦੁੱਧ ਹੈ। ਗਰੀਬ ਘਰੋਂ ਬਾਈ ਕਹਿੰਦਾ ਲਈ ਆ, 25,000 ਦੀ ਦੇ ਦੇਣੀ ਹੈ। ਦੁੱਧ ਬਾਈ ਕਹਿੰਦਾ 10 ਕਿਲੋ ਪਿਆਜੂ।
2 ਨੰਬਰ ਤੇ ਆ ਜਾ ਜਗਜੀਤ।
ਦੁੱਧ ਵੀ ਬਾਈ ਮੱਝ ਵਰਗਾ ਇਹਦਾ।
ਅੱਛਾ।
ਇੱਕ ਪਾਸੇ ਦੁੱਧ ਮੱਝ ਦਾ ਰੱਖ ਲਾ, ਇੱਕ ਪਾਸੇ ਇਹਦਾ ਬੜਾ ਬਰੋਬਰੀ ਆ।
ਬਰੋਬਰੀ ਆ।
ਬਰੋਬਰੀ ਆ, ਹਾਂ।
ਠੀਕ ਹੈ।
ਹਾਂ, ਤੇ ਬਾਕੀ ਹਜੇ ਬੌਲੇ 'ਚ ਹੀ ਆ ਇਹ।
ਠੀਕ ਹੈ।
ਦੁੱਧ 10-11 ਕਿਲੋ ਪਿਆ ਜੂ, ਚੰਗੀ ਸੇਵਾ ਸੂਵਾ ਜਿਹੜੇ ਬੰਦੇ ਦੀ ਹੋਈ, ਤੇ ਮਗਰ ਵੱਛੀ ਹੈ।
10-11 ਕਿਲੋ ਦੁੱਧ ਵਾਲੀ ਮੱਝ ਤਾਂ ਲੱਖ ਰੁਪਏ ਦੀ ਆਉਂਦੀ ਆ।
ਤੇ ਮੈਂ ਕਹਿੰਦਾ ਵੀ ਬਾਈ ਇਹਦਾ ਇੱਕ ਪਾਸੇ ਮੈਂਹ ਦਾ ਪਾਲੀ ਦੁੱਧ, ਇੱਕ ਪਾਸੇ ਇਹਦਾ ਪਾਲੀ, ਬਰੋਬਰ ਹੋਊਗਾ।
ਠੀਕ ਆ।
ਠੀਕ ਆ। ਇਹਨੂੰ ਅੱਜ ਬਾਈ ਪੰਜਵਾਂ ਡੰਗ ਆ ਸੂਈ ਨੂੰ, ਮਗਰ ਇਹਦੀ ਵੀ ਵੱਛੀ ਆ, ਨਾੜੂਆ ਹਜੇ ਗਿੱਲਾ ਜਿਹਾ ਆ। ਦੁੱਧ ਚੋ ਲੈਣਾ ਬਾਈ 9 ਕਿਲੋ ਆ ਦੋ ਟਾਈਮਾਂ ਦਾ ਹਜੇ।
ਕਿੰਨਾ ਕੁ ਪੈ ਜੂ?
ਜਿਹਤੋਂ ਲਈਏ 13 ਕਿਲੋ ਚੋਇਆ ਹੋਵੇ ਪਲੂਣ ਦਾ ਅਸੀਂ।
ਠੀਕ ਹੈ।
ਬਾਕੀ ਅਗਲਾ ਹੀ ਸਮਝ ਨਾਲ ਲੈ ਲਵੇ ਹਨਾ।
ਜਾਇਜ਼ ਜਿਹਾ ਮੁੱਲ।
ਇਹ 35,000 ਦੇ ਦਾਂਗੇ ਆਪਾਂ।
2 ਨੰਬਰ 35,000 ਦੀ। ਪੰਜਵਾਂ ਡੰਗ ਬਾਈ ਕਹਿੰਦਾ ਅੱਜ ਇਹਨੂੰ ਸੂਈ ਨੂੰ ਹੋ ਗਿਆ। 9 ਕਿਲੋ ਬੌਲਾ ਤਿਆਰ ਹੈ, 13 ਕਿਲੋ ਦੁੱਧ ਬਾਈ ਕਹਿੰਦਾ ਜਿਨ੍ਹਾਂ ਤੋਂ ਆਪਾਂ ਲਈ ਉਹ ਦੱਸਦੇ ਆ ਕਿ ਪਹਿਲੇ ਸੂਏ ਦੇ ਥੱਲੋਂ ਚੋਇਆ। ਇਹਦਾ ਮੁੱਲ 35,000।
35,000। ਆਪਾਂ ਬਾਹਲੇ ਮੁੱਲ ਕਰਦੇ ਨਹੀਂ ਹੁੰਦੇ।
ਹਾਂ ਦੋਸਤੋ, ਇਹ ਇਸ ਗੱਲੋਂ ਬਾਈ ਦੀ ਖਾਸੀਅਤ ਹੈ, ਮੁੱਲ ਜਗਜੀਤ ਦੇ ਬਿਲਕੁਲ ਜਾਇਜ਼ ਹੁੰਦੇ ਆ, ਛੋਟੇ ਛੋਟੇ ਭਾਅ ਹੁੰਦੇ ਆ। ਇੱਕ ਨੰਬਰ 25 ਦੀ, 2 ਨੰਬਰ 35 ਦੀ, ਜਿਹਦੇ ਜਿਹੜੀ ਵੀ ਪਸੰਦ ਆਊਗੀ। ਪਹਿਲੀਆਂ ਦੋਵੇਂ ਸੂਈਆਂ ਸਵਾਈਆਂ, 2 ਟਾਈਮ, 3 ਟਾਈਮ, 4 ਟਾਈਮ ਰੀਝ ਨਾਲ ਚੋ ਕੇ ਤਸੱਲੀ ਕਰਕੇ ਲੈ ਜਾਇਓ, ਕਿਉਂਕਿ ਗੱਭਣ ਪਸ਼ੂ ਦਾ ਤਾਂ ਚਲੋ ਕਈ ਭੈਣ ਭਰਾ ਵਹਿਮ ਕਰ ਜਾਂਦੇ ਹੁੰਦੇ, ਉਹਦੇ ਤੇ ਚਲੋ ਹੱਕ ਵੀ ਬਣਦਾ, ਕਿਉਂਕਿ ਅਗਲਾ ਕਹਿੰਦਾ ਬਾਈ ਯਾਰ 20 ਕਿਲੋ ਦਿਓ, 25 ਕਿਲੋ ਦਿਓ। ਜਦੋਂ ਗੱਭਣ ਆ ਨਾ ਚੋ ਕੇ ਵੇਖਿਆ ਜਾਣਾ, ਸੂਈ ਹੋਊ ਵੈੜ ਫੇਰ ਤਾਂ ਅਗਲਾ 2 ਟਾਈਮ ਚੋ ਕੇ ਲੈ ਲੂ। ਤੇ ਪਰ ਗੱਭਣ 'ਚ ਕਈ ਭੈਣ ਭਰਾ ਝੂਠ ਮਾਰਦੇ ਵੀ ਬਹੁਤ ਵੱਡੇ ਆ, ਪਰ ਇਹ ਤਾਂ ਸੂਈਆਂ ਸਵਾਈਆਂ, ਇਹਦੇ ਥੱਲੇ 7.5 ਕਿਲੋ ਦੁੱਧ ਤਿਆਰ ਆ, ਚੋ ਕੇ ਲੈ ਜਾਓ।
ਇਹ ਸਭ ਪੂਰੀ ਆ।
ਸੀਲ ਸਭ ਪੂਰੀ ਆ, ਜੱਗਾ ਖੁਸ਼ ਆ, ਕਹਿੰਦਾ ਸੀਲ ਫੁੱਲ ਹੈ।
ਕੱਦ ਦਰਮਿਆਨਾ ਹੈ।
ਹਾਂ, ਕੱਦ ਦਾ ਅੰਦਾਜ਼ਾ ਤੁਸੀਂ ਲਾ ਲਿਓ।
ਸੀਲ ਤਾਂ ਬਾਈ ਆ ਵੀ ਪੂਰੀ ਆ, ਜੇ ਮਰਜ਼ੀ ਬਹਿ ਜਾ।
ਬਾਕੀ ਇਸੇ ਨੰਬਰ ਤੇ ਬਾਈ ਦਾ WhatsApp ਚੱਲਦਾ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊ ਵੀਡੀਓ ਕਾਲ ਕਰੋ, ਆਪਦੀ ਦੁਬਾਰਾ ਫਿਰ ਤਸੱਲੀ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਪੈਸੇ ਬਹੁਤ ਔਖੇ ਬਣਦੇ ਆ, ਮਹਿੰਗਾਈ ਦਾ ਯੁੱਗ ਆ, ਪੈਸੇ ਬਣਾਉਣੇ ਬਹੁਤ ਔਖੇ ਆ। ਵੀਡੀਓ ਕਾਲ ਤੇ ਆਪਦੀ ਦੁਬਾਰਾ ਫੇਰ ਤਸੱਲੀ ਕਰ ਲਿਓ ਆਪਦੇ ਫੋਨ ਤੇ।
ਕਹਿੰਦੇ ਆ ਵੀ ਸੂਇਆ ਸਵਾਇਆ ਪਸ਼ੂ ਆਪਣੇ ਘਰੋਂ ਦੋ ਡੰਗ ਚੋ ਕੇ ਲੈ ਕੇ ਜਾਵੇ ਅਗਲਾ, ਹਨਾ। ਆਪਣੀਆਂ ਵੀ ਗਾਂ ਲਿਆਂਦੀਆਂ ਹੋਈਆਂ। ਤੇ ਜਦੋਂ ਸ਼ਾਮ ਨੂੰ ਚੋ ਲੇ, ਸੁਬਾਹ ਚੋ ਲੇ, ਆਥਣੇ ਫੇਰ ਆਪਣਾ ਚੋ ਲੇ, ਹਨਾ। ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਹੈ।
ਮੁੜ ਕੇ ਕੀ ਫਾਇਦਾ ਲਾਂਭੇ ਲੂੰਭੇ ਲੈਣ ਦਾ, ਹਨਾ।
3 ਨੰਬਰ ਤੇ ਆ ਜਾ।
ਕੱਦ ਕਾਠ ਵੱਡਾ ਹੀ ਆ, ਜਿਹਤੋਂ ਲਈਏ ਦੁੱਧ ਚੋਇਆ 14 ਕਿਲੋ।
ਠੀਕ ਹੈ।
ਬਾਕੀ ਅਗਲਾ ਜੀ ਸਮਝ ਨਾਲ ਲੈ ਲਵੇ, ਠੀਕ ਆ। ਜਰਸੀ ਵੱਡੇ ਕੱਦ ਦੀ ਆ।
ਦਿਨ ਕਿੰਨੇ ਲੈ ਜੂ?
ਦਿਨ ਦੋ ਚਾਰ ਹੀ ਲਊਗੀ।
ਇਹਦਾ ਵੀ ਜਾਇਜ਼ ਆ ਮੁੱਲ।
ਇਹ 45,000 ਦੇ ਦਾਂਗੇ।
3 ਨੰਬਰ ਬਾਈ ਕਹਿੰਦਾ 45,000 ਦੀ ਦੇ ਦਿਆਂਗੇ। ਜਰਸੀ ਬਾਈ ਕਹਿੰਦਾ ਵੱਡੀ ਆ, ਤਿੰਨ ਵਹਿੜਾਂ, ਪਹਿਲੀਆਂ ਦੋਵਾਂ ਨਾਲੋਂ 3 ਨੰਬਰ ਵੱਡੀ ਵਹਿੜ ਆ, ਕੱਦ ਵੀ ਵੱਡਾ, ਹਾਈਟ ਵੀ ਫੁੱਲ ਆ ਤੇ ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਦਿਨ ਕਿੰਨੇ ਲੈ ਜੱਗੇ?
ਬਸ ਦੋ ਚਾਰ ਹੀ ਲਊਗੀ ਬਾਈ।
2-4 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। 14 ਕਿਲੋ ਦੁੱਧ ਬਾਈ ਜੱਗਾ ਕਹਿੰਦਾ ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੁਣ ਇਹਨੇ ਸੂਣਾ। ਬਦਾਮੀ ਰੰਗ ਦੀ ਜਰਸੀ, ਤੋਰਾ ਤੂਰਾ ਤੁਸੀਂ ਵੇਖੋ, ਘੋੜੀ ਵਾਂਗੂ ਜਾਂਦੀ ਹੈ।
ਨੁਕਰੀ ਘੋੜੀ ਵਾਂਗੂ।
ਜਾਤ ਬਰੀਡ ਬਹੁਤ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਬੋਦੀ ਵਾਲੀ ਵੱਛੀ, ਬਦਾਮੀ ਰੰਗ ਦੀ, 14 ਕਿਲੋ ਦੁੱਧ ਬਾਈ ਦੱਸਦਾ, ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੁਣ ਇਹਨੇ ਸੂਣਾ। ਮੁੱਲ ਇਹਦਾ 45,000, 45,000 ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ, ਬੇਫਿਕਰ ਹੋ ਕੇ ਆ ਜਾਓ, ਜਿਹਦੇ ਪਸੰਦ ਆਊਗੀ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਤਸੱਲੀ ਕਰੇ ਅਗਲਾ ਰੀਝ ਨਾਲ ਆ ਕੇ ਆਪਣੇ ਘਰੇ। ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਆ। ਜੇ ਕਿਸੇ ਨੇ ਵੱਡੀ ਜਰਸੀ ਲੈਣੀ ਹੈ ਤੇ ਆ 3 ਨੰਬਰ ਵੱਡੀ ਆ, 45,000 ਚੋਂ ਬਾਈ ਕਹਿੰਦਾ ਮਾਣ ਕਰ ਦੂੰ। 2 ਨੰਬਰ ਦਾ 35,000 ਚੋਂ ਬਾਈ ਕਹਿੰਦਾ ਮਾਣ ਕਰ ਦੂੰ, ਮਗਰ ਵੱਛੀ ਆ ਬਹੁਤ ਸੋਹਣੀ ਜਰਸੀ। 1 ਨੰਬਰ ਦਾ 25,000 ਚੋਂ ਬਾਈ ਕਹਿੰਦਾ ਮਾਣ ਕਰ ਦੂੰ, ਮਗਰ ਇਹਦੇ ਵੀ ਵੱਛੀ ਹੈ। 7.5 ਕਿਲੋ ਦੁੱਧ ਹੈ, 10 ਕਿਲੋ ਦੁੱਧ ਪਿਆ ਜੂ। 2 ਨੰਬਰ ਥੱਲੇ 9 ਕਿਲੋ ਬੌਲਾ, 13 ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਵੱਛੀ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੋ ਸੂਈਆਂ ਸਵਾਈਆਂ, ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਓ। ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ, ਜਿੰਨਾ ਦੁੱਧ ਦੱਸਿਆ ਬੌਲਾ ਦੱਸਿਆ ਤਿਆਰ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।